ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਭਗਦੜ ਮੱਚਣ ਦੇ ਕਾਰਨ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਤੇ ਕਈ ਚਸ਼ਮਦੀਦਾਂ ਨੇ ਦੱਸਿਆ ਕਿ ਇਹ ਸਾਰੇ ਪਲੇਟਫਾਰਮਾਂ ਉੱਤੇ ਭੀੜ ਸੀ, ਪਰ ਪਲੇਟਫਾਰਮ ਬਾਰਾਂ, ਤੇਰਾਂ ਤੇ ਚੌਦਾਂ ਅਤੇ ਨਾਲ ਨਾਲ ਪੰਦਰਾਂ ਦੇ ਉੱਤੇ ਸਥਿਤੀ ਕਾਫੀ ਜ਼ਿਆਦਾ ਬੱਤਰ ਸੀ। ਜ਼ਖਮੀਆਂ ਨੂੰ ਇਲਾਜ ਦੇ ਲਈ ਲੋਕ ਨਾਇਕ ਜੈ ਪ੍ਰਕਾਸ਼ ਨਾਰਾਇਣ ਹਸਪਤਾਲ ਅਤੇ ਲੇਡੀ ਹਾਰਡਿੰਗ ਮੈਡੀਕਲ ਕਾਲਜ ਦੇ ਵਿੱਚ ਦਾਖਲ ਕਰਵਾਇਆ ਗਿਆ। ਆਖਰ ਇਹ ਭਗਦੜ ਮੱਚੀ ਕਿਉਂ ਹੈ? ਉਸੇ ਥਾਂ ਦੇ ਉੱਤੇ ਇੰਨੀ ਜ਼ਿਆਦਾ ਭਗਦੜ ਮੱਚੀ ਕਿ ਜਿਸ ਦੇ ਵਿੱਚ ਇੰਨੇ ਲੋਕਾਂ ਦੀ ਜਾਨ ਚਲੀ ਗਈ। ਭਗਦੜ ਦੇ ਵਿੱਚ ਜਾਨ ਗਵਾਉਣ ਵਾਲਿਆਂ ਦੇ ਵਿੱਚ ਨੌ ਔਰਤਾਂ, ਚਾਰ ਪੁਰਸ਼ ਅਤੇ ਪੰਜ ਬੱਚੇ ਸ਼ਾਮਲ ਸੀ। ਇਹ ਕਿਹਾ ਜਾਂਦਾ ਕਿ ਪ੍ਰਯਾਗਰਾਜ ਮਹਾਕੁੰਭ ਜਾਣ ਵਾਲੇ ਯਾਤਰੀਆਂ ਦੀ ਸ਼ਾਮ ਤੋਂ ਹੀ ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਭਾਰੀ ਭੀੜ ਇਕੱਠੀ ਹੋਣ ਲੱਗ ਪਈ ਸੀ ਤੇ ਕਈ ਚਸ਼ਮਦੀਦਾਂ ਨੇ ਇਹ ਸਾਹਮਣੇ ਆ ਕੇ ਦੱਸਿਆ ਕਿ ਸਟੇਸ਼ਨ ਦੇ ਸਾਰੇ ਪਲੇਟਫਾਰਮਾਂ ਉੱਤੇ ਭੀੜ ਸੀ, ਪਰ ਪਲੇਟਫਾਰਮ ਨੰਬਰ ਬਾਰਾਂ, ਤੇਰਾਂ, ਚੌਦਾਂ ਅਤੇ ਪੰਦਰਾਂ ਦੇ ਉੱਤੇ ਸਥਿਤੀ ਜਿਹੜੀ ਸੀ ਉਹ ਕਾਫੀ ਜ਼ਿਆਦਾ ਬੱਤਰ ਸੀ। ਪਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਰੇਲ ਗੱਡੀਆਂ ਦੇ ਰੁਕਣ ਦੇ ਕਾਰਨ, ਪਲੇਟਫਾਰਮ ਨੰਬਰ ਬਦਲਣ ਦੇ ਰੇਲਵੇ ਵੱਲੋਂ ਵਾਰ-ਵਾਰ ਕੀਤੇ ਜਾ ਰਹੇ ਐਲਾਨਾਂ ਦੇ ਕਾਰਨ ਇਹ ਭਗਦੜ ਮੱਚੀ ਹੈ, ਜਿਸ ਦੇ ਕਾਰਨ ਲੋਕ ਉਲਝ ਗਏ ਤੇ ਆਪ ਇੱਕ ਇੱਧਰ ਉੱਧਰ ਭੱਜਣ ਲੱਗ ਪਏ। ਤੇ Deputy Commissioner of Police Railway K P S Malhotra ਨੇ ਦੱਸਿਆ ਕਿ ਪ੍ਰਯਾਗਰਾਜ ਐਕਸਪ੍ਰੈਸ ਪਲੇਟਫਾਰਮ ਨੰਬਰ ਚੌਦਾਂ ਦੇ ਉੱਤੇ ਖੜੀ ਸੀ ਤੇ ਇਸ ਰੇਲ ਗੱਡੀ ਦੇ ਵਿੱਚ ਚੜ੍ਹਨ ਦੇ ਲਈ ਪਲੇਟਫਾਰਮ ਉੱਤੇ ਯਾਤਰੀਆਂ ਦੀ ਇੱਕ ਵੱਡੀ ਭੀੜ ਮੌਜੂਦ ਸੀ, ਜਦੋਂ ਕਿ ਸੁਤੰਤਰਤਾ ਸੈਨਾਨੀ ਐਕਸਪ੍ਰੈਸ ਅਤੇ ਭੁਵਨੇਸ਼ਵਰ ਰਾਜਧਾਨੀ ਦੇਰੀ ਦੇ ਨਾਲ ਚੱਲ ਰਹੀਆਂ ਨੇ। ਇਹਨਾਂ ਟ੍ਰੇਨਾਂ ਦੇ ਯਾਤਰੀ ਪਲੇਟਫਾਰਮ ਨੰਬਰ ਬਾਰਾਂ, ਤੇਰਾਂ ਅਤੇ ਚੌਦਾਂ ਤੇ ਵੀ ਮੌਜੂਦ ਸੀ। ਤੇ ਡੀਸੀਪੀ ਮਲਹੋਤਰਾ ਨੇ ਕਿਹਾ ਕਿ ਸਾਨੂੰ ਜਲਦਬਾਜ਼ੀ ਦੀ ਉਮੀਦ ਸੀ, ਪਰ ਇਹ ਸਭ ਕੁਝ ਸਕਿੰਟਾਂ ਦੇ ਵਿੱਚ ਹੀ ਹੋ ਗਿਆ। ਰੇਲਵੇ ਵੱਲੋਂ ਇਸ ਘਟਨਾ ਦੀ ਜਾਂਚ ਕੀਤੀ ਜਾਵੇਗੀ, ਪਰ ਜ਼ਿੰਮੇਵਾਰ ਸਟਾਫ ਅਤੇ ਅਧਿਕਾਰੀਆਂ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਸਾਨੂੰ ਇਸ ਘਟਨਾ ਦੇ ਪਿੱਛੇ ਅਸਲ ਕਾਰਨ ਦਾ ਪਤਾ ਲੱਗੇਗਾ। ਹੁਣ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਆਖਰ ਇੰਨੇ ਵੱਡੇ ਜਿਹੜੇ ਲੋਕ ਉੱਥੇ ਮਾਰੇ ਗਏ ਨੇ, ਅਠਾਰਾਂ ਲੋਕ ਜਿਹੜੇ ਮਰ ਚੁੱਕੇ ਨੇ, ਉਹਨਾਂ ਦੇ ਜ਼ਿੰਮੇਵਾਰ ਕੌਣ ਹੈ? ਆਖਰ ਕਿਉਂ ਇਹ ਭਗਦੜ ਮਚ ਗਈ? ਕਿਉਂਕਿ ਵਾਰ-ਵਾਰ ਜਿਹੜੇ ਨੇ ਉੱਥੇ ਅਨਾਉਂਸਮੈਂਟ ਹੋ ਰਹੀ ਸੀ, ਕਿਉਂਕਿ ਜਿੱਥੇ ਦਾ ਸੀ ਪਲੇਟਫਾਰਮ ਨੰਬਰ ਤੇ ਗੱਡੀ ਇਸ ਨੰਬਰ ਦੇ ਉੱਤੇ ਆਏਗੀ, ਤਾਂ ਉਸ ਐਲਾਨ ਦੇ ਕਾਰਨ ਇਹ ਸਾਰੀ ਭਗਦੜ ਮੱਚੀ, ਜਦ ਕਿ ਕਿਤੇ ਜ਼ਿਆਦਾ ਜਿਹੜੀ ਉੱਥੇ ਜ਼ਿਆਦਾ ਭੀੜ ਬਹੁਤ ਜ਼ਿਆਦਾ ਹੋਣ ਦੇ ਕਾਰਨ ਇਹ ਭਗਦੜ ਦੇ ਵਿੱਚ ਅਠਾਰਾਂ ਲੋਕਾਂ ਦੀ ਮੌਤ ਹੋਈ ਹੈ। ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਮਹਿਲਾ ਯਾਤਰੀ ਦੇ ਨਾਲ ਗੱਲਬਾਤ ਹੋਈ ਤਾਂ ਉਸ ਦੇ ਵਿੱਚ ਭਾਵੁਕ ਹੁੰਦਿਆਂ ਉਹਨੇ ਕਿਹਾ ਕਿ ਭੀੜ ਕਾਰਨ ਮੈਂ ਦਬ ਗਈ ਤੇ ਭਗਦੜ ਕਾਰਨ ਸਾਰਾ ਸਮਾਨ ਗੁਆਚ ਗਿਆ ਤੇ ਉੱਥੇ ਬਹੁਤ ਭੀੜ ਸੀ, ਮੈਂ ਬੱਚਿਆਂ ਦੇ ਨਾਲ ਸੀ ਪਰ ਬੱਚਾ ਵੀ ਦਬ ਗਿਆ, ਕਿਸੇ ਤਰ੍ਹਾਂ ਅਸੀਂ ਬਚਣ ਦੇ ਵਿੱਚ ਕਾਮਯਾਬ ਹੋਏ ਹਾਂ। ਨਵੀਂ ਦਿੱਲੀ ਰੇਲਵੇ ਸਟੇਸ਼ਨ ਦੇ ਉੱਤੇ ਭਗਦੜ ਦੇ ਹਾਦਸੇ ਵਿੱਚ ਮਾਰੇ ਗਏ ਇੱਕ ਵਿਅਕਤੀ ਦਾ ਭਰਾ ਵੀ ਸਾਹਮਣੇ ਆਇਆ ਸੀ ਤੇ ਜਿਸ ਨੇ ਦੱਸਿਆ ਕਿ ਅਸੀਂ ਬਾਰਾਂ ਲੋਕ ਮਹਾਕੁੰਭ ਜਾ ਰਹੇ ਸੀ ਤੇ ਅਸੀਂ ਪਲੇਟਫਾਰਮ ਦੇ ਉੱਤੇ ਨਹੀਂ ਪਹੁੰਚੇ ਸੀ, ਪਰ ਪੌੜੀਆਂ ਉੱਤੇ ਸੀ।
ਮੇਰਾ ਪਰਿਵਾਰ ਮੇਰੀ ਭੈਣ ਸਮੇਤ ਭੀੜ ਦੇ ਵਿੱਚ ਫਸਿਆ ਹੋਇਆ ਸੀ। ਸਾਨੂੰ ਉਹ ਅੱਧੇ ਘੰਟੇ ਬਾਅਦ ਮਿਲੀ ਅਤੇ ਉਦੋਂ ਤੱਕ ਉਹ ਮਰ ਚੁੱਕੀ ਸੀ। ਇੱਕ ਹੋਰ ਚਸ਼ਮਦੀਦ ਵੀ ਸਾਹਮਣੇ ਆਇਆ ਤੇ ਦੱਸਿਆ ਕਿ ਮੈਂ ਆਪਣੇ ਪਰਿਵਾਰ ਦੇ ਨਾਲ ਛਪਰਾ ਜਾ ਰਿਹਾ ਸੀ। ਅਸੀਂ ਪੌੜੀਆਂ ਤੋਂ ਹੇਠਾਂ ਆ ਰਹੇ ਸਨ ਕਿ ਅਚਾਨਕ ਪੌੜੀਆਂ ਉੱਤੇ ਭੀੜ ਇਕੱਠੀ ਹੋ ਗਈ ਤੇ ਵੱਡੀ ਗਿਣਤੀ ਵਿੱਚ ਲੋਕ ਹੇਠਾਂ ਆਉਣ ਲੱਗੇ। ਮੇਰੀ ਮਾਂ ਅਤੇ ਕਈ ਔਰਤਾਂ ਡਿੱਗ ਪਈਆਂ, ਜਦੋਂ ਕਿ ਹੋਰਾਂ ਨੇ ਉਹਨਾਂ ਨੂੰ ਮਿੱਧ ਦਿੱਤਾ ਸੀ ਤੇ ਇਸ ਕਾਰਨ ਵੱਡੀ ਭੀੜ ਦੇ ਉਥਲ-ਪੁਥਲ ਦੇ ਕਾਰਨ, ਜਾਂ ਕਹਿ ਲਈਏ ਕਿ ਇੱਕ ਪਾਸੇ ਨੂੰ ਭੱਜਣ ਤੇ ਜਾਣ ਜਾਂ ਦੂਜੇ ਪਲੇਟਫਾਰਮਾਂ ਦੇ ਉੱਤੇ ਬਦਲਣ ਦੇ ਕਾਰਨ ਇਹ ਸਾਰਾ ਵੱਡਾ ਹਾਦਸਾ ਵਾਪਰਿਆ। ਪਰ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ, ਇਹ ਹਜੇ ਹੁਣ ਤੱਕ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਿਹੜੇ ਉੱਥੇ ਰੇਲਵੇ ਦੇ ਡੀਸੀਪੀ ਨੇ ਉਹਨਾਂ ਦਾ ਕਹਿਣਾ ਇਹੀ ਹੈ ਕਿ ਅਸਲ ਦੇ ਵਿੱਚ ਜਿਹੜੀ ਉੱਥੇ ਪਲੇਟਫਾਰਮਾਂ ਦੇ ਉੱਤੇ ਭੀੜ ਸੀ, ਪਰ ਜਿਹੜੀ ਗੱਡੀ ਸੀ ਉਹ ਚੌਦਾਂ ਨੰਬਰ ਦੇ ਉੱਤੇ ਖੜੀ ਸੀ। ਪਰ ਫਿਰ ਦੂਜੇ ਪਾਸੇ ਇਹ ਵੀ ਗੱਲ ਸਾਹਮਣੇ ਹੈ ਕਿ ਅਨਾਉਂਸਮੈਂਟ ਵਾਰ-ਵਾਰ ਕੀਤੀ ਜਾ ਰਹੀ ਸੀ ਕਿ ਉਸ ਥਾਂ ਦੇ ਉੱਤੇ ਪਲੇਟਫਾਰਮ ਇਸ ਦੇ ਉੱਤੇ ਆ ਰਹੀ ਹੈ, ਕਿਉਂਕਿ ਬਦਲ-ਬਦਲ ਕੇ ਜਿਹੜੀ ਅਨਾਉਂਸਮੈਂਟ ਉਸ ਥਾਂ ਦੇ ਉੱਤੇ ਕੀਤੀ ਹੈ, ਜਿਸ ਕਾਰਨ ਇਹ ਸਾਰੀ ਭਗਦੜ ਮਚ ਗਈ ਸੀ ਤੇ ਔਰ ਅਠਾਰਾਂ ਲੋਕਾਂ ਦੀ ਮੌਤ ਹੋ ਗਈ।